ਕਿੰਵੀਂ ਯਾਤਰਾ ਤੇ ਅੱਜ ਪਹਿਨਵਾ ਜਿਹੜਾ ਵਰਵਾਨਾ ਹੋਆ ਬੋਲੀਏ ਸ਼ੰਕਰ ਭਗਵਾਨ ਕੀ ਜੈ ਅੱਜ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 29 ਜੂਨ ਤੋਂ ਸ਼੍ਰੀ ਅਮਰਨਾਥ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ ਉਸੇ ਲੜੀ ਦੇ ਵਿੱਚ ਅੱਜ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ 21 ਸੂਰੀ ਜੀ ਦੀ ਅਗਵਾਈ ਦੇ ਵਿੱਚ ਸਾਡਾ ਜਿਹੜਾ ਦੂਜਾ ਜੱਥਾ ਅੱਜ ਲਗਭਗ 50 ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਕਰਨ ਲਈ ਜਾ ਰਹੇ ਨੇ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਪ੍ਰਭੂ ਭਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਯਾਤਰਾ ਦੇ ਰਿਗਾਰਡਿੰਗ ਤੇ ਇਹ ਜਿਹੜੀ ਯਾਤਰਾ ਅੱਜ ਚੱਲੇਗੀ ਤੇ ਇਹ ਲਗਭਗ ਪਸ ਤੋਂ ਨੂੰ ਸ਼੍ਰੀ ਅਮਰਨਾਥ ਧਾਮ ਪਹੁੰਚੂਗੀ ਤੇ ਜਿਹਦੀ ਵਾਪਸੀ ਲਗਭਗ 14 ਜਾਂ 15 ਤਰੀਕ ਨੂੰ ਹੋਏ। ਆ ਜਿਹੜੇ ਆਪਣੇ ਲੰਗਰ ਗਏ ਨੇ ਕਿਵੇਂ ਦਾ ਪ੍ਰਬੰਧ ਕੀਤਾ ਗਿਆ ਸਾਧਿਕਤ ਸਾਹਿਬ ਦੀ ਸੰਗਤ ਵੱਲੋਂ ਕਿਹਦਾ ਬੋਲ ਅ ਸ਼੍ਰੀ ਅਮਰਨਾਥ ਪਰਫਾਨੀ ਸੇਵਾਦਾਰ ਵੱਲੋਂ ਸਾਡੇ ਅਧਿਅਕਸ਼ ਸ਼੍ਰੀ ਅਰਣ ਸੂਰੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਲੰਗਰ ਹੈ ਉਹ ਅਸੀਂ 20 ਜੂਨ ਨੂੰ ਉਰਦੋ ਰਵਾਨਾ ਕੀਤਾ ਸੀ ਤੇ ਜਿਹੜੀ ਯਾਤਰਾ ਉਹ 29 ਤਰੀਕ ਨੂੰ ਸ਼ੁਰੂ ਹੋਈ ਸੀ 29 ਤਰੀਕ ਤੱਕ ਸਾਲਾ ਸਾਰਾ ਇਨਫਰਾਸਟ੍ਰਕਚਰ ਚਾਹੇ ਉਹ ਪੰਚਰਨੀ ਸੀ ਚਾਹੇ ਉਹ ਬਾਲਟਾਲ ਸੀ ਦੋਨੇ ਜਗ੍ਹਾ ਦੇ ਉੱਤੇ ਚੰਗੀ ਤਰ੍ਹਾਂ ਸੈਟ ਅਪ ਕੀਤਾ ਹੋਇਆ ਤੇ ਯਾਤਰਾ ਬਹੁਤ ਜ਼ਿਆਦਾ ਤعداد ਦੇ ਵਿੱਚ ਚਾਹੇ ਉਹ ਪੈਦਗਾਮ ਮਾਰਗ ਤੋਂ ਆ ਚਾਹੇ ਆਪਣਾ ਬਾਲਟਾਲ ਮਾਰਗ ਤੋਂ ਆ ਯਾਤਰੀ ਪਹੁੰਚ ਰਹੇ ਨੇ ਯਾਤਰੀਆਂ ਦੇ ਠਹਿਰਨ ਦੇ ਲਈ ਚਾਹੇ ਸਾਡਾ ਬੇਸ ਕੈਂਪ ਬਾਲਟਾਲ ਹੈ ਚਾਹੇ ਪੰਚਰਨੀ ਹੈ ਉੱਥੇ ਉਹਨਾਂ ਦੇ ਰਹਿਣ ਦੀ ਖਾਣ ਪੀਣ ਦੀ ਮੈਡੀਕਲ ਫੈਸਿਲਿਟੀ ਤੇ ਜੋ ਵੀ ਯਾਤਰੀ ਦੀ ਕਿਸੇ ਦੀ ਵੀ ਕੋਈ ਰਿਕੁਆਇਰਮੈਂਟ ਹੈ ਯਾਤਰਾ ਦੇ ਰਿਗਾਰਡਿੰਗ ਉਹ ਸਾਡੇ ਪੜਾਰੇ ਕਨੇ ਉਹ ਪੂਰੀ ਕੀਤੀ ਜਾਂਦੀ ਹੈ ਮੌਸਮ ਦੀ ਖਰਾਬ ਆ ਬਾਹਰ ਦਾ ਮਾਹੌਲ ਆ ਉਹਨੂੰ ਦੇਖ ਕੇ ਕਿਵੇਂ ਇਹ ਦੇ ਨਾਉਰੀ ਪੈ ਤੌਰੇ ਗਦੇ ਜਿਹੜੇ ਪ੍ਰਭੂ ਭਗਤ ਨੇ ਉਹ ਮੌਸਮ ਦੀ ਪਰਵਾਹ ਨਾ ਕਰਦੇ ਹੋਏ ਚਾਹੇ ਮੀਂਹ ਪਵੇ ਚਾਹੇ ਤੂਫਾਨ ਆਵੇ ਜਿਨ੍ਹਾਂ ਨੇ ਪ੍ਰਭੂ ਦੇ ਦਰਸ਼ਨ ਕਰਨ ਜਾਣਾ ਉਹਨਾਂ ਨੇ ਪਹੁੰਚਣਾ ਹੀ ਹੈ ਇਹਨਾਂ ਚੀਜ਼ਾਂ ਦਾ ਉਸ ਚੀਜ਼ ਤੇ ਕੋਈ ਅਸਰ ਨਹੀਂ ਹੈ ਸੰਗਤ ਨੂੰ ਕੀ ਅਪੀਲ ਹੈ ਪ੍ਰਭੂ ਦੇ ਬੰਦ ਮੇਰੀ ਸੰਗਤ ਨੂੰ ਇਹੀ ਅਪੀਲ ਹੈ ਕਿ ਸ਼੍ਰੀ ਅਮਰਨਾਥ ਯਾਤਰਾ ਦੇ ਦਾ ਆਪਾਂ ਨੂੰ ਜਰੂਰ ਨਜ਼ਾਰਾ ਦੇਖਣਾ ਚਾਹੀਦਾ ਆਪਾਂ ਨੂੰ ਦਰਸ਼ਨ ਕਰਨ ਜਾਣਾ ਚਾਹੀਦਾ ਹੈ ਉੱਥੇ ਸਰਕਾਰ ਕੰਨੀਓ ਸਾਰੇ ਪੂਕਤਾ ਪ੍ਰਬੰਧ ਤੇ ਸਾਡੇ ਸਾਰੇ ਲਗਭਗ 150 ਤੋਂ 200 ਤੋਂ ਲਗਭਗ ਲੰਗਰ ਉੱਥੇ ਅਰੇਂਜ ਕੀਤੇ ਹੋਏ ਨੇ ਖਾਣ ਪੀਣ ਦੀ ਰਹਿਣ ਸਹਿਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੁਕਾਵਟ ਨਹੀਂ ਜੋ ਵੀ ਮਨ ਦੇ ਵਿੱਚ ਕਿਸੇ ਦੇ ਵਿਚਾਰ ਸ਼ੰਕਾ ਹੈ ਤਾਂ ਜੋ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜੀ ਗੱਲਬਾਤ ਨਹੀਂ ਹੈ ਉਥੇ ਵਲੰਟੀਅਰਾਂ ਦੇ ਉੱਤੇ ਹਰ ਲੰਗਰ ਦੇ ਵਿੱਚ ਮੈਡੀਕਲ ਫੈਸਿਲਿਟੀਆਂ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਉਸ ਤੋਂ ਇਲਾਵਾ ਸਰਕਾਰ ਕੰਨੀਓ ਵੀ ਹਰ ਪੁਆਇੰਟ ਦੇ ਉੱਤੇ ਚਾਹੇ بیس ਕੈਂਪ ਮਾਲਟਾਲਾ ਚਾਹੇ ਦੁਮੇਲ ਹੈ ਚਾਹੇ ਰੇਲ ਪਟੜੀ ਹੈ ਚਾਹੇ ਤੁਸੀਂ ਬਰਾੜੀ ਮਾਰਗ ਹੈ ਜੋ ਵੀ ਰਸਤਾ ਰਸਤੇ ਦੇ ਵਿੱਚ ਪੜਾਉ ਆਂਦੇ ਨੇ ਸਾਰੇ ਪੜਾਵਾਂ ਦੇ ਉੱਤੇ ਮਿਲਟਰੀ ਦਾ ਪੂਕਾ ਪ੍ਰਬੰਧ ਨੇ ਚਾਹੇ ਉਹ ਤੁਹਾਡਾ ਮੈਡੀਕਲ ਫੈਸਿਲਿਟੀਆਂ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ ਦੀ ਲੋੜ ਆ ਤਾਂ ਉਹ ਹਮੇਸ਼ਾ ਮਿਲਦੀ ਹੈ। ਤੁਸੀਂ ਸਰਕਾਰ ਨੂੰ ਅਪੀਲ ਕਰਾਂ ਜਾਂਦੇ ਹੋ ਜੇ ਕੋਈ ਦਿੱਕਤ ਪਰੇਸ਼ਾਨੀਆਂ ਆ ਜਾਂਦੀਆਂ ਕਿਸੇ ਬਦਾਨੇ ਦੀ ਕਰ ਰਹੇ ਨੇ। ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਇਸ ਯਾਤਰਾ ਨੂੰ ਹੋਰ ਸਰਲ ਬਣਾਉਣ ਦੇ ਲਈ ਹੋਰ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਲਈ ਜਿਹੜਾ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਹੈ ਉਹਨੂੰ ਥੋੜਾ ਸਰਲ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ ਹਰ ਯਾਤਰੀ ਜੋ ਕਿ ਰਜਿਸਟ੍ਰੇਸ਼ਨ ਜਾਣ ਦੇ ਲਈ ਜੋ ਰਜਿਸਟ੍ਰੇਸ਼ਨ ਕਰਾਣੀ ਪੈਂਦੀ ਹੈ ਉਹ ਤੋਂ ਕੁ ਭਾਰਾਡ ਫੀਲ ਕਰਦਾ ਹੈ। ਉਹ ਹਰ ਐਮਬੀਬੀਐਸ ਡਾਕਟਰ ਨੂੰ ਰਾਈਟ ਦਿੱਤਾ ਜਾਣਾ ਚਾਹੀਦਾ ਤਾਂ ਕਿ ਉਹ ਆਪਣਾ ਮੈਡੀਕਲ ਕਰਵਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕੇ ਅੱਜ ਹੋਇਆ ਦੁਖਰਵਾਨਾ ਹੋ ਰਿਹਾ ਕੀ ਕਰਾਂਗਾ ਸੰਗਤ ਨੂੰ ਕਿਵੇਂ ਅਪੀਲ ਕਰਦਾ ਹਾਂ ਸਰਕਾਰ ਦੇ ਉੱਤੇ ਰੰਮਮ ਬੋਲੇ ਜਿਆਸੀ ਬੋਲੇ ਸਾਰੇ ਪ੍ਰਭੂਜਨਾਂ ਨੂੰ ਪੀਲਾ ਕਿ ਇੱਕ ਵਾਰ ਅਮਰਨਾਥ ਜਾ ਕੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਨੇ ਕੋਈ ਡਰ ਵਾਲੀ ਗੱਲ ਨਹੀਂ ਕੋਈ ਭੈ ਵਾਲੀ ਗੱਲ ਨਹੀਂ ਸਰਕਾਰ ਵੱਲੋਂ ਸੂਖਤਾ ਪ੍ਰਬੰਧ ਕੀਤੇ ਜਾਂਦੇ ਨੇ ਬਾਕੀ ਰਹਿਣ ਸਹਿਣ ਦਾ ਸਾਡੇ ਅਮਰਤ ਵਰਫਾਨੀ ਸਿਹਤ ਆਦਾਲੋ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ। ਇਹ ਮੈਡੀਕਲ ਸੂਤਾ ਲਈ ਪ੍ਰਬੰਧ ਕੀਤਾ ਗਿਆ। ਮੈਡੀਕਲ ਵੀ ਤੁਹਾਨੂੰ ਪੂਰਾ ਹਰ ਫੜਾ ਤੇ ਤੁਹਾਨੂੰ ਹਰ ਇੱਕ ਚੀਜ਼ ਦੀ ਸਹੂਲਤ ਇੱਥੇ ਮਿਲਦੀ ਹੈ ਜੀ। ਜਾ ਕੇ ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ ਹੈ। ਦਰਸ਼ਨ ਜ਼ਰੂਰ ਕਰਨੇ ਚਾਹੀਦੇ ਕੋਲੇ ਬਾਬਾ ਦੇ। ਮੇਰਾ ਨਾਮ ਪ੍ਰਤੀਭਾ ਬੰਸ। ਕਿੰਨੀ ਵਾਰ ਆਈ ਹੈ ਅੱਜ ਅਮਰਤ ਅੱਲੇ ਹੋ। ਮੈਂ ਜਿਵੇਂ ਦਾ ਉਤਮ ਹੋਣਾ। ਮੈਂ ਦੂਸਰੀ ਵਾਰ ਜਾ ਰਹੀ ਹਾਂ ਇੱਕ ਵਾਰ ਕੱਲ੍ਹ 96 ਦੇ ਵਿੱਚ। ਇਹ ਅਸੀਂ ਸਰਕਾਰ ਨੂੰ ਇਹ ਪਿੱਲ ਕਰਦੇ ਹਾਂ ਕਿ ਯਾਤਰਾ ਨੂੰ ਥੋੜਾ ਸਰਲ ਬਣਾ ਲਓ। ਇਹ ਕਿਵੇਂ ਦਾ ਪ੍ਰਬੰਧ ਕੀਤਾ ਗਿਆ ਨਮਰਾਰ ਮਰਬਾਨੀ ਸੇਵਾਦਾਰਾਂ ਨਾਲ ਬਰਵਾਲੀਂ ਸੇਵਾਦਾਰ ਲੋਕ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆਂ ਮੈਂ ਰੋਡ ਦਾ ਫਾਲ ਹੈ ਹਾਂਜੀ ਹਾਂ ਰਿਆਂ ਦਾ ਪ੍ਰਬੰਧ ਵੀ ਆਪਰ ਮਾ ਜਾਰਾ ਹੈ ਨਹੀਂ ਨਹੀਂ ਲੋਕਾਂ ਦੇ ਮਨ ਚ ਕੋਈ ਡਰ ਨਹੀਂ ਹੈ ਡਰ ਹੋਣਾ ਵੀ ਨਹੀਂ ਚਾਹੀਦਾ ਕਿਉਂਕਿ ਭੋਲੇ ਨਾਥ ਨੇ ਕਹਿੰਦੇ ਦਰਸ਼ਨ ਦੇਣ ਲਈ ਬੁਲਾਉਂਦੇ ਆਪਾਂ ਨੂੰ ਵੀ ਵਰਜਾ ਸੀ ਯਾਤਰਾ ਚੱਲੇ ਪਹਿਲਾਂ ਵੀ ਕਿਥੇ ਗਏ ਹੋ ਹਾਂਜੀ ਮੈਂ ਇਹ ਮੇਰੀ ਚੌਥੀ ਯਾਤਰਾ ਜੀ ਪਹਿਲਾਂ ਮੈਂ ਦੋ ਤਿੰਨ ਯਾਤਰਾ ਕੀਤੀ ਨੇ ਦੋ ਬਾਲਟਾਲ ਤੋਂ ਇੱਕ ਪਹਿਲਗਾਮ ਤੋਂ ਮੈਂ ਪਹਿਲਾ ਤਾਂ ਭੋਲੇ ਨਾਜੀ ਦਾ ਧੰਨਵਾਦ ਕਰਨਾ ਚਾਹਨਾ ਜਿਹੜੇ ਸਾਨੂੰ ਇੰਨੀ ਦੁਨੀਆ ਦੇ ਵਿੱਚੋਂ ਸਾਨੂੰ ਚੁਣਦੇ ਨੇ ਕਿਉਂਕਿ ਇਹ ਯਾਤਰਾ ਬਿਰਲਾ-ਵਿਰਲਾ ਹੀ ਕਰ ਸਕਦਾ ਹਰ ਕਿਸੇ ਦੇ ਵੱਸ ਦੀ ਹੈ ਨਹੀਂ ਯਾਤਰਾ ਕਿਉਂਕਿ ਇਹ ਯਾਤਰਾ ਕਾਫੀ ਹੁੰਦੀ ਆ ਔਰ ਅੱਛੀ ਵੀ ਹੁੰਦੀ ਆ ਔਰ ਮੈਂ ਧੰਨਵਾਦ ਕਰਨਾ ਚਾਹਨਾ ਵਿੱਕੀ ਭਾਜੀ ਦਾ ਹਰਨ ਭਾਜੀ ਦਾ ਅਰੁਣਪ੍ਰੀਤ ਜੀ ਦਾ ਤੇ ਪ੍ਰਧਾਨ ਜੀ ਦਾ ਜੋ ਇੰਨਾ ਅੱਛਾ ਇੰਤਜ਼ਾਮ ਕਰਦੇ ਨੇ ਸਾਡੇ ਭਗਤਾਂ ਲਈ ਸੇ ਭਗਤਾਂ ਲਈ ਕਿਉਂਕਿ ਸਾਡਾ ਉਤਸ਼ਾਹ ਤਾਂ ਬੰਦਾ ਜੇ ਅੱਗੇ ਦੇਖਦੇ ਆ ਵੀ ਉੱਥੇ ਸਾਡੀ ਕੇਅਰ ਹੁੰਦੀ ਆ ਉੱਥੇ ਸਾਨੂੰ ਲੰਗਰ ਦੇ ਵਿੱਚ ਅੱਛਾ ਲੰਗਰ ਸਾਫ ਸਫਾਈ ਰਹਿਣ ਲਈ ਵਧੀਆ ਜਗ੍ਹਾ ਔਰ এনवायरमेंट ਇੰਨਾ ਅੱਛਾ ਨਾ ਸਰਕਾਰ ਐਨੀ ਫੈਸਿਲਿਟੀ ਦਿੰਦੀ ਆ ਸਾਡੇ ਸ਼ਿਵ ਭਗਤਾਂ ਨੂੰ ਵੀ ਅਸੀਂ ਮੋਹ ਬਿਆਨ ਨਹੀਂ ਕਰ ਸਕਦੇ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜੋ ਸਾਡੇ ਸ਼ਿਵ ਭਗਤਾਂ ਲਈ ਇੰਨਾ ਕੁਝ ਕਰਦੀ ਆ ਔਰ ਅਸੀਂ ਹਰ ਹਰ ਸਾਲ ਉੱਥਾਂ ਨਾਲ ਜਾਂਦੇ ਆ ਅਸੀਂ ਸਰਕਾਰ ਦਾ ਤੇ ਉੱਥੇ ਦੇ ਜੋ ਵੀ ਲੰਗਰ ਕਮੇਟੀਆਂ ਦੇ ਪ੍ਰਧਾਨ ਨੇ ਉਨਾਰਾ ਧੰਨਵਾਦ ਕਰਦੇ ਆ ਵੀ ਸਾਡੇ ਸ਼੍ਰੀ ਭਗਤਾਂ ਦੀ ਇੰਨੀ ਸ਼ੇਅਰ ਕਰਦੇ ਆ